ਬਾਥਰੂਮ में ਟੈਲੈਂਟ ਹੈ
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ।
ਐਸੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ।
मैंने कहा यहाँ था, आह वेरी गुड।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਆਪ ਤਾਂ ਸਾਰੀ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਕੱਢੂਗਾ।
सारी तोड़ भंन दोबारा कर दोगे?
ਬਿਰਿਆਨੀ। ਉਹਨਾਂ ਸਭ ਧਿਆਨ ਰੱਖੋ।
ਤੇਲ ਦਿਖਾਇਓ ਵੀਰੇ। ਆ ਤੇਲ ਤੇ
ਆ ਮੋਮੋਸ ਦੇਖੋ ਜੀ।
ਓ
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਇੱਧਰ ਦੇਖ ਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਤਲਬ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ। ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈ।
ਇਹ 'ਚ ਬਣ ਰਹੇ ਆ ਬਾਈ।
ਇਹ ਬਣ ਰਿਹਾ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ ਆ ਲਓ। ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆ ਆ ਪਿਆ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ
ਇੱਧਰ ਵੀ ਪਏ ਆ, ਇੱਧਰ ਵੀ ਪਏ ਆ। ਓਹੋ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਆਹ ਮੰਜੇ ਦੇ ਥੱਲੇ।
ਆ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਜੀ।
ਵਾਹਿਗੁਰੂ।
ਆ ਦੇਖ ਲੋ, ਆ ਦੇਖੀ।
ਇਹ ਆ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ ਕੁਆਲਿਟੀ।
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆਹ ਦੇਖ ਲਓ।
ਨੇਪਾਲੀ ਫੜੇ ਆ ਜਿਹੜੇ ਵੀ ਮੋਮੋਸ ਖਾ ਰਹੇ ਹੋ, ਸਪਰਿੰਗ।
ਆਹ ਖਾ ਰਹੇ ਨਵੇਂ।
ਕਿਆ ਖਾਣੇ ਕਿੰਨੇ ਆਰਡਰ ਮਾਰੋ ਪੰਜ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਇਤਨੇ ਉਧਰ ਪੰਮੀ ਗਣੀ।
ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ ਆਹ, ਦਰਬਾਰੇ ਕੇ।
ਸਮੈਲ ਮਾਰ ਰਹੀ ਆ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ।
ਇਹ ਉਠਾ ਲਾ।
ਆ ਜਿਹੜੀ ਗੋਭੀ ਅੱਗੇ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਪੱਟ ਕੇ ਲਏ।
ਇਹ ਆਹ ਦੇਖੋ।
ਆ ਦੇਖੋ, ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ- ਹਾਂ, ਇੱਕ ਠੀਕ ਨੇ, ਇੱਕ ਹੈ ਗੰਨ ਲੈਣਾ ਹੈ ਕਿ ਰਵੀ ਜੀ।
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ। ਇੱਕ ਤੁਹਾਨੂੰ ਚੀਜ਼ ਹੋਰ ਦਿਖਾ ਦਿੰਦੇ ਆ, ਦੇਖੋ
ਆ ਆ ਦੇਖ ਨਵਦੀਪ, ਆ ਦੇਖੀ।
ਇਹ ਆਹ ਦੇਖੋ, ਇਹ ਇੱਥੇ ਪੈਰਾਂ 'ਚ ਬੈਠ ਕੇ ਮੋਮੋਜ਼ ਬਣਾ ਰਹੇ ਸੀ। ਇਹ ਇੱਥੋਂ ਬੰਦੇ ਭੱਜ ਚੁੱਕੇ ਆ ਇਹ ਛੱਡ ਕੇ, ਕਿਉਂਕਿ ਸੱਚੇ ਨਹੀਂ। ਇਹ ਸਾਰੀ ਗੱਲਾਂ ਛੱਡੋ, ਆਹ ਦੇਖੋ ਇਹਨਾਂ ਨੇ ਕੀ ਕਰਿਆ ਹੋਇਆ। ਇਹ ਜਿਹੜਾ ਤੁਹਾਨੂੰ ਚਿਕਨ ਦੇ ਨਾਮ ਤੇ ਮੋਮੋਸ ਖਿਲਾਇਆ ਜਾਂਦਾ ਨਾ, ਆਹ ਦੇਖੋ ਬਿੱਲਾ ਮਾਰਿਆ ਹੋਇਆ, ਬਿੱਲਾ। ਇਹ ਬਿੱਲਾ ਹੈ ਜੀ, ਧਿਆਨ ਨਾਲ ਦੇਖ ਲਓ। ਇਹ ਆਹ ਦੇਖੋ, ਇਹ ਬਿੱਲਾ ਮਾਰਿਆ ਹੋਇਆ ਜਿਹੜਾ ਤੁਹਾਨੂੰ ਚਿਕਨ ਮੋਮੋਸ ਖਿਲਾਇਆ ਜਾਂਦਾ ਕਹਿ ਕੇ। ਤੁਸੀਂ ਸੋਚੋ ਯਾਰ ਵੀ ਕੀ ਖਾ ਰਹੇ ਹੋ, ਕੀ ਨਹੀਂ। ਤੁਸੀਂ ਸੋਚਦੇ ਹੋ ਵੀ ਚਿਕਨ ਮੋਮੋਸ ਹੈ, ਸੋਚੋ ਤਾਂ ਸਹੀ ਵੀ ਚਿਕਨ ਹੈ ਕਾਹਦਾ। ਆ ਲੋ, ਆਹ ਦੇਖੋ ਯਾਰ, ਇਹ ਬਿੱਲਾ ਮਾਰਿਆ ਹੋਇਆ ਜੀ ਇਹ। ਆਹ ਦੇਖੋ, ਮੱਖੀ ਮੱਛਰ ਲੋ ਸਾਰਾ। ਸੋ ਧਿਆਨ ਨਾਲ, ਸਿਹਤ ਨਾਲ ਖਿਲਵਾੜ ਨਾ ਹੋਣ ਦੋ ਆਪਣੀ।
ਗੋਭੀ ਦੇਖੀ ਕਿਸੇ ਨੇ ਤਾਜੀ?
ਲੋ, ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹਦੀ ਗੋਭੀ ਕਮਾਂ। ਹਾਂ, ਇੱਕ ਨਹੀਂ ਚੱਕੇ।
रवि फेंकना एक क्या कर लेना है क्या रवि जी?
ਇਹ ਕੀ ਚੀਜ਼ ਹੈ? ਆਹ ਚਿਕਨ ਹੈ ਜੀ, ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ।
और यार ਵੈਰੀ ਕੁਆਲਿਟੀ ਆ ਜੀ।
ਓ ਮਾਈ ਗॉड।
ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਇਤਨਾ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ
ਆ ਪੱਤ ਗੋਭੀ ਦੇ।
ਬਸ।
ਬਾਈ। ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ।
ਮੋਹਾਲੀ ਮਟੌਰ ਸੋਹਾਣਾ।
ਹੁਣ ਦੇਖ ਲਓ।
ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ।
ਓ ਮਾਈ ਗॉड, ਆਹ ਦੇਖੋ ਜੀ ਪਨੀਰ,
ਖਜ਼ਾਨਾ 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 ਖਜ਼ਾਨਾ।
ਆਹ ਲਓ।
ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗਾ।
ਸਮੈਲ ਮਾਰ ਰਹੀ ਯਾਰ। ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਣੇ ਆ।
ਇਹਦੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ,
मैंने ना यहाँ से आह वेरी गुड।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਅਭੀ ਤਾਂ ਸਾਰੀ ਕਰਨਾ ਹੈ। ਹੱਥ ਪੱਟ ਕੇ ਤਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ।
ਓ ਮਾਈ।